ਜ਼ਿਆਦਾ ਪਵਨਾ ਚੱਕ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਅੱਜ ਦਾ ਹੀ ਤੁਹਾਨੂੰ ਪਤਾ ਹੀ ਆ, ਜਿੱਦਾਂ ਹੁਣ ਸੀਜ਼ਨ ਸ਼ੁਰੂ ਹੋ ਗਿਆ ਬਾਹਰ ਐਮਪੀ ਏਰੀਏ 'ਚ, ਤੇ ਆਪਾਂ ਹੁਣ ਇੱਥੇ ਮਸ਼ੀਨਾਂ ਅੱਜ ਖੋਲ੍ਹਣ ਲੱਗਿਆ ਮਥਾੜੂ। ਇਹਦਾ ਇੰਜਣ 'ਚ ਥੋੜ੍ਹਾ ਜਿਹਾ ਫਾਲਟ ਪੈ ਗਿਆ, ਇੰਜਣ ਥੱਲੇ ਤਾਰਨਾ ਪਊਗਾ ਆਪਾਂ ਨੂੰ। ਤੇ ਉਸ ਤੋਂ ਬਾਅਦ ਫਿਰ ਅਸੀਂ ਅੱਜ ਤੋਂ ਚਾਰ ਪੰਜ ਪੰਜ ਦਿਨ ਨੂੰ ਅਸੀਂ ਚਲੇ ਜਾਣਾ, ਉਹ ਮਸ਼ੀਨ ਵੀ ਆਪਾਂ ਰਿਪੇਅਰ ਕਰਨੀ ਆ। ਪਹਿਲਾਂ ਮਥਾੜੂ ਕੰਬਾਈਨ ਦਾ ਇੰਜਣ ਐਤਕੀ ਇਹਨਾਂ ਨੇ ਖਿਆਲ ਨਹੀਂ ਕੀਤਾ, ਘੱਟਾ ਖਿੱਚ ਗਿਆ ਇਹਦਾ ਇੰਜਣ। ਤੇ ਇਹਦਾ ਆਪਾਂ ਇੰਜਣ ਹੁਣ ਤਾਰਨਾ, ਇਹਦਾ ਕੰਮ ਕਰਵਾਉਣਾ ਤੇ ਆਪਾਂ ਨੇ ਚਲੇ ਜਾਣਾ ਜੀ ਅੱਜ ਪੰਜ ਦਿਨ ਨੂੰ। ਤੇ ਇਹਦਾ ਕਾਰਨ ਕੀ ਬਣਿਆ, ਚਾਂਦੀ ਰਾਮ ਦੀ ਜ਼ਿੰਮੇਵਾਰੀ ਸੀ ਇਹ ਮਸ਼ੀਨ ਤੇ, ਉਹ ਉੱਥੋਂ ਸੀਜ਼ਨ ਲਵਾ ਕੇ ਆਇਆ ਆਪਾਂ ਨੂੰ ਐਮਪੀ ਦਾ ਤੇ ਝੋਨੇ ਦਾ। ਤੇ ਬਾਕੀ ਇਹਨੇ ਆਖਿਆ ਵੀ ਮੈਂ ਇਸ ਮਸ਼ੀਨ ਤੇ ਮੈਂ ਰਹੂੰਗਾ। ਤੇ ਚਾਂਦੀ ਰਾਮ ਨੇ ਕੋਈ ਹੌਸ ਪਾਈਪ ਨਹੀਂ ਵੇਖਿਆ, ਕਹਿੰਦਾ ਮੈਨੂੰ ਪਤਾ ਵੀ ਹੈਗਾ ਸੀ ਹੋਸ ਪਾਈਪ ਲੀਕ ਆ ਵੀ ਇਹਦਾ ਪਾਟਿਆ ਪਿਆ, ਤੇ ਇਹ ਮੈਂ ਤੁਹਾਨੂੰ ਦੱਸਣਾ ਸੀ, ਕਿਤੇ ਮੈਂ ਟਾਈਮ ਲੱਗਾ ਦੱਸੂਗਾ। ਇੰਜਣ ਨਾਲ ਮੇਨ ਹੋਸ ਉਹਦੇ ਕਰਕੇ ਆਪਣਾ ਤਕਰੀਬਨ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ, ਇੰਜਣ ਆਪਾਂ ਨੂੰ ਉਤਾਰਨਾ ਪਊਗਾ। ਤੇ ਇਹ ਆਪਾਂ ਹੁਣ ਕਰਨ ਲੱਗੇ ਰਿਪੇਅਰ ਸਟਾਰਟ ਕਰਦੇ ਹਾਂ, ਇਹਦਾ ਇੰਜਣ ਉਤਾਰਨੇ ਆਪਾਂ ਅੱਜ, ਤੇ ਤੁਹਾਨੂੰ ਦਿਖਾਵਾਂਗੇ ਆਪਾਂ ਵੀ ਕੀ ਕੁਛ ਨਿਕਲਦਾ ਇਹਦੇ, ਕਿੰਨਾ ਫਾਲਟ ਨਿਕਲਦਾ ਇਹ ਇੰਜਣ ਦਾ। ਬਾਕੀ ਸੁਹਾਗਾ ਪਾਸੇ ਹੁੰਦਾ ਸਟਾਰਟ ਹੋ ਯਾਰ, ਬੈਟਰੀ ਕਰੰਟ ਵੇਖਾ ਹੀ। ਹਾਂ, ਹੋਰ ਖੜਬਾਜੀ ਲਵਾ ਦੇ, ਟੰਬਾ ਟੰਬਾ ਲਾਏ ਤੱਕ ਨਹੀਂ ਕਰਦੇ। ਆ ਜਿਹੜਾ ਜਿਹਦਾ ਸੁਹਾਗਾ ਬਣਾਇਆ ਲਾਲ ਰੰਗ ਦਾ ਸੀ, ਛੋਟਾ ਲੈਣਾ ਸੀ ਰਾੜ ਰੂੜੀ ਕੋਈ ਨੁਕਸਾਨ ਕਰਤਾ ਜੀ। ਇੱਥੇ ਪਿਛਾਂ ਲਾ, ਚੱਲ ਚੱਲ ਚੱਲ, ਬਸ ਸਿੱਧੀ ਜਾਣ ਦੇ।
ਚੱਲਣ ਦਿੰਦਾ।
ਉਹ ਥੋੜਾ ਲਾ ਰੱਖਾਂ ਤੈਨੂੰ। ਚੱਲ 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 ਚੱਲ, ਤੇ ਬਸ ਇੱਕ ਰੋਕ ਦੇ,
ਅਸੀਂ ਰਾਹ ਛੱਡਣਾ, ਅਸੀਂ ਚੱਲਣਾ ਕਰ।
ਰੋਕ ਦੇ ਕਰੀ।
ਅਸੀਂ ਰੈਗੂਲੇਟਰ ਵੀ ਲਾਣਾ,
ਕਿਵੇਂ?
ਰੈਗੂਲੇਟਰ ਵੀ ਲਾਣਾ ਇੱਥੇ ਤਾਂ।
ਚੱਲ ਬਸ ਕਰ।
ਰਹਿਣ ਦੇ। ਛਿੱਲ ਗਈ ਉੱਤਰ। ਆਪਣਾ ਅੱਜ ਇੰਜਣ ਤਾਰਨਾ ਆਪਾਂ ਤੇ ਪੰਮੇ ਹਰੀ ਦਾ ਪਾਣੀ ਅਜੇ ਪੰਮਾ ਦਾ ਹਾਂ ਆਵਾਂਗਾ ਕਿ ਨਹੀਂ ਆਉਂਦਾ? ਤੇ ਆਇਆ ਹੀ ਨਹੀਂ ਉਹਨੇ। ਪਹਿਲਾਂ ਉਹਨੂੰ ਬਾਰਾਂ ਛੱਲਣੀ ਪੈਣਾ ਆਂਦਾ ਨਾਲ ਹਨਾ, ਉਹਨੂੰ ਉੱਧਰ ਹੋਣਾ, ਉੱਧਰ ਝੋਲੇ ਚ ਲਾਵੇਗਾ ਉਹਦੇ ਤੇ।
ਤੁਮ ਤੇ ਗਾਉ ਖਾ ਵੇ ਤੇ ਕੀ ਬਣਿਆ?
ਤੇ ਇੰਜਣ ਗਾਡਰਾਂ ਦੇ ਲੈ ਜਾਣਾ, ਲਾਣਾ ਹੋਵੇ ਤਾਂ ਟਰਾਲੀ ਚ ਲਾ ਕੇ ਨਾ ਸਿੱਧੇ ਗਾਡਰ ਇਵੇਂ ਥੱਲੇ ਲਗਿਆ ਹੋਣਾ। ਹਾਂ, ਹੋਰ ਅੱਛੀ ਜੀ ਨੂੰ ਸਾਈਡ ਤੇ ਕਰੀਏ। ਹਾਂ, ਇਧਰ ਆਈ ਛੋਟੇ
ਉਹ ਅੰਦਰ ਹੀ ਜਾਣਾ ਤਵੀਆਂ ਰੱਖ ਦੇ ਨੇ।
ਆ, ਲੈ ਜਾਓ ਛਿਲਡ ਜੀ ਜਾਂ ਲੈ ਪਹਿਲੇ ਪਾਸੇ ਕਰੀਏ ਥਾਂ, ਇਹ ਪਾਸੇ ਕਰੀਏ।
ਦੂਜੀ ਲਿਆ ਕੇ ਬਿੱਟੂ ਮਸ਼ੀਨ ਹੈ ਬਿੱਟੂ ਉਹ ਆਵਾਂਦਾ ਤੂੰ
ਇਹ ਤੇਰੇ ਕੋਲ ਨਹੀਂ ਖੁੱਲਣਾ। ਅੱਧਾ ਤੇਲ ਦਾ ਜਾੜੇ ਬੜਾ ਤੇਲ ਖਪਾਉਂਦਾ ਰੋਜ਼ ਦਾ ਮੋਟਰਸਾਈਕਲ, ਰੋਜ਼ ਦਾ ਮੋਟਰਸਾਈਕਲ। ਤੀਹ ਰੁਪਏ ਦਿਹਾੜੀ ਦਾ ਖਰਚਾ ਹੈਗਾ ਹੀ ਹੈਗਾ ਰੋਜ਼ ਦਾ। ਇਸ ਤਰ੍ਹਾਂ ਮਸ਼ੀਨ ਚਲਾ ਲੈ, ਇੰਜਣ ਜਮਾਂ ਹੀ ਨਹੀਂ ਗਰਮ ਹੋਣਾ, ਸੀਲਟ ਲਾ ਕੇ ਚਲਾ ਲਵੇ ਤਾਂ।
ਵਧੀਆ ਇਸ ਤਰ੍ਹਾਂ ਦੀ ਇਸ ਤਰ੍ਹਾਂ ਹੀ ਵਧੀਆ ਵਾ।
ਹੈਂ, ਹੂੰ, ਇਸ ਤਰ੍ਹਾਂ ਜਲੂਸ ਜਿਹਾ ਨਿਕਲ ਜਾਣਾ, ਹੋਰ ਤਾਂ ਕੁਛ ਨਹੀਂ। ਦੂਜਾ ਹੋਰੀਆ ਨਹੀਂ ਆਇਆ, ਪੰਮੇ ਨੂੰ ਪੁੱਛੀਏ।
ਉਹਨੂੰ ਕਿਹੜਾ ਫੋਨ ਕੀਤਾ?
ਉਹਦੇ ਨਾਲ ਹੀ ਨਹੀਂ ਸੀ ਜੈ ਹੋਰੀਆ ਵੀ, ਇਹਦੇ ਨਾਲ ਹੀ ਸੀ।
ਕਦੋਂ ਦਾ ਵੇਖ ਲਾ। ਨਟ ਹਰਾ ਖੋਲ ਕੇ ਰਹਿਣ। ਨਹੀਂ, ਹਾਰਾ ਨਹੀਂ ਖੋਲਣਾ ਆ ਤੀਹ ਬੱਤੀ ਦੇ ਖੋਲਣਾ।
ਆਪਾਂ ਇਹ ਡਰਾਈਵਰ ਰੋਟੀਆਂ ਹੁਣ ਘਰ ਤੋਂ ਘਰੋਂ ਕਰ ਦਿੱਤੀਆਂ ਨੇ, ਡਰਾਈਵਰਾਂ ਰੋਟੀ ਰੋਟੀ ਘਰੋਂ ਹੀ ਲੈ ਕੇ ਆਉਣੀ ਹੈ। ਪੰਮਾ ਨਾਲ ਡੱਬਾ ਲੈ ਕੇ ਆਇਆ ਆਪਣੀ ਰੋਟੀਆਂ ਦਾ, ਕਿਉਂਕਿ ਆਂਦਾ ਵੀ ਰੋਟੀ ਘਰੋਂ ਠੀਕ ਰਵੇ ਦੀ। ਆ ਵੀ ਆ ਗਿਆ, ਰੋਟੀ ਘਰੋਂ ਹੀ
ਤੁਸੀਂ ਦਿੰਦੇ ਨਹੀਂ ਰੋਟੀ ਤਾਂ
ਕੀ ਦਿੰਦੇ ਤੇਗਾ ਰੋਟੀ ਤੇ ਲੇਟ ਜੇ ਬਾਰਾਂ ਇੱਕ ਵਜੇ ਪਾਵਾਂਗੇ।
ਨਹੀਂ, ਮੈਂ
ਅੱਜ ਮਹੂਰਤ ਤੇ ਅੱਜ ਬੋਹਣੀ ਦਾ ਟਾਈਮ ਹੈ, ਅੱਜ ਹੀ ਤੂੰ ਬਾਰਾਂ ਇੱਕ ਵਜਾ ਦਿੱਤੀ ਤੇ ਤੂੰ ਫਿਰ ਕੱਲ੍ਹ ਨੂੰ ਕੀ ਕਰੇਂਗਾ? ਬੋਹਣੀ ਵਾਲੇ ਦਿਨ ਦਾ ਟਾਈਮ ਨਾਲ
ਹਾਂ, ਆਪਦੇ ਕੋਲ ਰੋਟੀਆਂ ਲਿਆਂਦੀਆਂ ਨੇ।
ਕਿੰਨੀਆਂ ਰੋਟੀਆਂ ਨੇ ਵਿੱਚ? ਮੇਰੇ ਵਾਸਤੇ ਲਿਆਇਆ ਕੋਈ ਨਹੀਂ ਜਾਂਦੀ ਮੇਰੇ ਵਾਸਤੇ? ਅੱਛਾ, ਉਹ ਮਸ਼ੀਨ ਇੱਕ ਤੇਰੀ ਅੰਦਰ ਖੜੀ ਤੇ ਇੱਕ ਅਸੀਂ ਕੱਢਣ ਦੀ ਬਾਹਰ ਹੈ। ਇਹਦਾ ਬੱਕਲ ਇੰਨਾ ਨਹੀਂ ਲਾਹਣਾ ਤੇ ਥ੍ਰੈਸ਼ਰ ਰੱਖਣੇ ਨੇ, ਥ੍ਰੈਸ਼ਰ ਰੱਖਣੇ ਉੱਤੇ ਬਸ ਮੰਡੀ। ਆ ਚਾਂਦੀ ਰਾਮ ਦੇ ਕੰਮ ਹੀ ਹਾਰੇ, ਇੰਜਣ ਦਾ ਸਾਨੂੰ ਲਾਹਣਾ ਨਹੀਂ ਪੈਣਾ ਸੀ। ਚਾਂਦੀ ਰਾਮ ਵੇਖਿਆ ਕੋਈ ਨਹੀਂ, ਤੇਲ ਹਾਰਾ ਲੀਕ ਕੀਤੀ ਗਿਆ ਤੇ ਉਹ ਏਅਰ ਕੰਟਰ ਉਸ ਪੇ ਪਾਟਾ ਹੀ ਉਹ ਜਿਹੜਾ ਸਾਹਮਣੇ ਵਾਲਾ।
ਨਹੀਂ, ਵੇਖ ਲਿਆ ਉਹਨੇ ਤਾਂ ਮੈਂ ਆਪਣੇ ਦੱਸਣਾ ਸੀ ਚੇਤਾ ਭੁੱਲ
ਹਾਂ, ਇਹਨੇ ਦੱਸਣਾ ਉਦੋਂ ਦੱਸਣਾ ਜਦੋਂ ਇੰਜਣ ਦਾ ਕੰਮ ਹੋ ਗਿਆ, ਫਿਰ ਦੱਸਿਆ ਵੀ ਉਸ ਪੇ ਉਹ ਦੱਸਿਆ ਵੀ ਕੋਈ ਨਹੀਂ ਮੈਨੂੰ ਲੱਗਦਾ।
ਨਾ ਉਹ ਯਾਦ ਹੈ।
ਹਾਂ, ਸਕੀਮ ਹੀ ਬਹੁਤ ਇਹ ਡਰਾਈਵਰ ਹੈਲਪਰ ਹੋਣੇ ਚਾਹੀਦੇ ਵੀ ਨੇ।
ਇਹੋ ਜਿਹੇ ਡਰਾਈਵਰ ਵੀ ਤੇ ਹੈਲਪਰ ਵੀ ਹੋਣੇ ਚਾਹੀਦੇ ਨੇ, ਜਿਹੜਾ ਵੀ ਇਹ ਹੌਸ ਪਾਈਪ ਪਾਟਾ ਤੇ ਤੇਲ ਖਿੱਚੀ ਜਾਂਦਾ, ਉਹ ਗੱਟਾ ਖਿੱਚਦਾ ਇੰਜਣ ਤੇ ਬੰਦਾ। ਮੈਂ ਦੱਸਣਾ ਹੈ, ਜਦੋਂ ਸੀਜ਼ਨ ਖਤਮ ਹੋਇਆ ਫਿਰ ਦੱਸਾਂਗੇ ਵੀ ਇੱਥੇ ਹੌਸ ਪਾਈਪ ਪਾਟਾ ਹੈ। ਸਿਰਫ ਉਹਨੇ ਇੱਕ ਕੱਪੜਾ ਹੀ ਬੰਨ੍ਹਣਾ, ਹੋਰ ਕੁਝ ਨਹੀਂ ਕਰਨਾ ਹੈ। ਬੈਲ ਇੱਥੇ ਲਾਣਾ ਕਿ
ਪਹਿਲਾਂ ਇੱਥੇ ਨਹੀਂ ਲਾਉਣਾ, ਉੱਥੇ ਲਾਉਣਾ।
ਥੱਲੇ ਟਰਾਲੀ ਤੇ ਹੀ? ਤੇ ਉਹ ਨਾਟ ਥੱਲੇ ਖੋਲਣੇ ਨੇ ਆਪਾਂ।
ਕਿਹੜੇ?
ਪੈਰ ਵਾਲੇ। ਭਲਾ ਕਿਹੜੇ ਨਾਟ?
ਆ ਜਿਹੜੇ?
ਹਾਂ, ਐ ਨਾ ਫਿਰ ਇੰਜਨ ਰੁਕਣਾ ਵੀ ਇੱਥੇ ਜੇ ਟਰਾਲੀ ਟਰੂਲੀ ਰੱਖਾਂਗੇ ਹਨਾ, ਮੈਂ ਫਿਰ ਪੈ- ਪੈਰ ਲੈ ਗਏ ਉੱਤੋਂ ਖੋਲ।
ਆ ਫਿਰ ਕੋਈ ਇੰਜਣ ਆਣਾ ਪੈਰ ਤਾਂ ਫਿਰ ਵੀ ਕੋਈ ਨਹੀਂ ਇੰਜਣ ਨੇ।
ਨਾ ਨਾ, ਆਵੇ ਉੱਤੇ ਉੱਤੇ ਆਵੇ।
ਨਾ, ਪੈਰ ਹੋਵੇ ਉੱਚੇ ਨੇ, ਉਹ ਥੱਲੇ ਕੀ
ਨਹੀਂ ਨਹੀਂ, ਫਰਕ ਤਾਂ ਹੈਗਾ, ਅਗਲੇ ਪੈਰ ਹੋਣ ਦੇ। ਇਵੇਂ ਗੱਲ ਨਾ ਪੰਮਿਆ, ਇਵੇਂ ਗੱਲ ਨਾ।
ਹੂੰ। ਉਹ ਮੈਂ ਥੱਲੋਂ ਨਾਟ ਹੀ ਖੋਲ ਕੇ ਦੂਜੇ ਤੇ ਖੋਲ੍ਹਣੇ।
ਹੂੰ, ਚਾਰ ਨਾਟ ਨੇ ਬਾਹਰ, ਇੱਕ ਪੰਪ ਇੰਜਣ ਦਾ ਸਮਝ ਲਾ ਖੁੱਲ ਗਿਆ। ਤੇ ਸ਼ੇਵ ਸ਼ੋ ਬੜੀ ਕਰਾਈ, ਕਿੱਥੇ ਗਿਆ ਰਾਂ?
ਮੈਂ ਗਿਆ ਬੜੀ ਵੜ ਗਿਆ।
ਜੈ ਹੋਰੇ ਨਾਲ ਗੱਲ ਕੀਤੀ ਕੋਈ ਬਾਹਰ ਜਾਣ ਦੀ?
ਨਾ।
ਉਹ ਆਂਦਾ ਕੀਤੀ ਸੀ।
ਕੋਈ ਨਹੀਂ।
ਹੈਂ?
ਆ ਨਾਟ ਖੜੀ ਪੰਪ
ਕੋਈ ਨਹੀਂ ਕੀਤੀ।
ਉਹ ਆਂਦਾ ਮੇਰੇ ਨਾਲ ਗੱਲ ਕੀਤੀ ਫਿਰਦਾ।
ਕੋਈ ਨਹੀਂ ਕੀਤੀ।
ਇਹ ਯਾਰ ਰਹਿਣ ਦੇ।
ਨਹੀਂ ਜਾਣਾ ਫਿਰ?
ਵੇਹਨੇ ਆ।
ਇਵੇਂ ਨਹੀਂ ਗੱਲ, ਗੱਲ ਦੱਸ ਪੱਕੀ, ਅਸੀਂ ਫਿਰ ਬੰਦਾ ਹੋਰ ਲੱਭੀਏ ਕੋਈ, ਠੀਕ ਹੈ ਕਿ ਨਹੀਂ?
ਬਾਕਾ
ਕਿੰਨਾ ਟਾਈਮ ਲੱਗਣਾ? ਕਿੰਨੇ ਨਾਟ ਰਹਿ ਗਏ?
ਕਿਵੇਂ ਲਾ ਚਾਬੀ।
ਖੋਲ ਫਿਰ ਲਾਈਏ ਤੇ ਫਿਰ ਥ੍ਰੈਸ਼ਰ ਵੇਲੇ ਜਾਣੇ ਨੇ। ਚਾਬੀ ਨਾਲ ਲਾ ਦੇ ਟੈਂਕੀ ਦੇ ਨਾਲ ਲਾ ਕੇ ਬਸ ਹੱਥ ਰੱਖੀ ਰੱਖ।
ਲੱਗ ਗਈ। ਹਾਂ, ਚਲੋ ਉਹ ਲਾ ਫਿਰ।
ਪੰਦਰਾਂ ਨੰਬਰ ਵੀ ਗਈ ਹੈ।
ਅਜੇ ਟਾਇਰ ਦੇ
ਥੱਲੇ ਆ ਤੂੰ, ਤਿਆਰ ਤਾਂ ਰਹੋ ਤੁਸੀਂ, ਮੰਡੀ ਜਾਣਾ ਜੇ।
ਚਾਰ ਪੰਜ ਨਾਟ ਹੀ ਨੇ ਆ ਮੋਬਾਈਲ ਪਿਆ ਇੱਥੇ।
ਉਹ ਉੱਥੇ ਰੱਖ ਦੇ ਪਰਾਂ। ਆਇਆ ਥੱਲੇ ਆਇਆ, ਆਪੇ ਖੋਲ ਲੈਣ ਦੇ।
ਚੱਲ ਥੱਲੋਂ ਕਮਾਉ ਤਾਂ ਹੈ ਹੀ।
ਆਇਆ ਤੂੰ ਪੜ੍ਹ ਪੁੜ ਪੜ੍ਹਾਈ ਕਰ।
ਚੱਲ ਠੀਕ, ਰੱਖ ਲੈ ਡਰਾਈਵਰ, ਪੜ੍ਹਾਈ ਕਰਨਾ।
ਆਇਆ ਥੱਲੇ ਆਇਆ। ਪਰ ਮੈਂ ਹੁਣ ਦੱਸੀ ਮੜਾ ਜਾ ਕੀ ਆਂਦਾ।
ਵੈਸੇ ਨਾ ਹੁਣ ਦੇ ਪੜ੍ਹਾਈ ਦੇ ਵੇਲਾ ਹੈ।
ਹਾਂ।
ਅਸੀਂ ਤਾਂ ਧੂੜ ਬੜੀ ਔਖੀ ਏ।
ਹੂੰ।
ਨਹੀਂ, ਪੜ੍ਹਾਈ ਕਰੇ ਵੀ, ਪੜ੍ਹਾਈ ਬਾਕੀ ਤਰੀਕੇ ਨਾਲ ਕਰੇ ਨਾ। ਬਹਿ ਕੇ ਥੋੜਾ ਇੱਥੇ ਕਿਹੜਾ ਕਾਇਦਾ ਹੈਗਾ ਇਹਦੇ ਕੋਲ?
ਰੱਖ ਲੈ ਡਰਾਈਵਰ, ਮੈਂ ਨਹੀਂ ਕਰਾਣਾ।
ਹੈਂ, ਫਿਰ ਸਕੂਲੇ ਜਾਣਾ ਪੈਣਾ ਰੋਜ਼ ਤਾਂ, ਛੁੱਟੀਆਂ ਹੋਣਾ, ਪਰ ਉੱਥੇ ਵਿਹਲਾ ਬਹਿ ਕੇ ਆਉਣਾ, ਕਲਾਸ 'ਚ ਬਹਿਣਾ ਪੈਣਾ ਕਰਨਾ।
ਰਿਪੇਅਰ ਨਹੀਂ ਕਰਾਣਾ ਪੈਸੇ। ਉਹ ਭਾਵੇਂ ਜਿੱਥੇ ਮਰਜ਼ੀ ਜਾਵਾਂ, ਮੈਂ ਵੀ ਰੋਜ਼।
ਇਵੇਂ ਨਹੀਂ ਫਿਰ ਕਿਤੇ ਖਲੋਣ ਥੋੜਾ ਦੇਣਾ ਇਹ
ਡਰਮ ਲੈਣਾ ਖੜੇ ਡਰਮ।
ਹੈ ਵੀ, ਫਿਰ ਇਵੇਂ ਥੋੜਾ ਤੈਨੂੰ ਘਰੇ ਸੌਣ ਦੇਣਾ।
ਹੈ
ਇਹ ਨਹੀਂ ਖੋਲਣੇ, ਪੰਪ ਖੋਲਣਾ
ਖੋਲਣਾ ਹੀ ਪੈਣਾ, ਹੋਰ ਕੀ।
ਕਰ ਦੇ ਮੈਂ ਕੁਛ।
ਤੇ ਉੱਪਰ ਪਲੇਟ ਨਾ ਖੋਲੀ ਹੈਗੀ ਹਾਰੀ।
ਹਾਰੀ ਆ ਪਲੇਟ।
ਆਹੋ, ਇੱਕ ਵੈਲਡਿੰਗ ਇਹਦੇ ਨਾਲ।
ਨਹੀਂ, ਪਲੇਟ ਖੁੱਲ ਜਾਣੀ।
ਉਹ ਵਿੱਚ ਬੜਾ ਕਾਪਰੇ ਆ ਲੈਂਦੇ।
ਖੁੱਲ ਜਾਣੀ ਪਲੇਟ।
ਸਿੱਧੂ ਆਪ ਹਾਵ ਲਾਪ ਤੇ ਜਾ ਕੇ।
ਖੁੱਲ ਜਾਣੀ। ਤਿੰਨ ਨਾਟ ਆ ਨੇ ਤੇ ਇੱਕ ਆ ਵਿੱਚ ਇੱਕ ਟੁੱਟਾ ਪਿਆ।
ਪੰਮਿਆ ਏ, ਉਹ ਪੰਮਿਆ, ਇੱਧਰ ਮੂੰਹ ਕਰੀ।
ਤਿੰਨ, ਚਾਰ, ਪੰਜ।
ਇਹ ਚਾਂਦੀ ਰਾਮ ਬਾਰੇ ਤੇ ਕੀ ਕਹਿਣਾ ਤੇਰਾ, ਜਿਹੜਾ ਉਸ ਨਹੀਂ ਦੱਸਿਆ ਉਹਨੇ?
ਇਹ ਤਾਂ ਉਹਨੂੰ ਹੀ ਪਤਾ ਹੈ।
ਨਹੀਂ, ਉਹਦੇ ਬਾਰੇ ਤਾਂ ਵੀ ਕੀ ਕਹਿਣਾ ਤੇਰਾ?
ਪੰਜ ਨਾਟ ਹੀ।
ਕਿਵੇਂ?
ਉਹਦੇ ਬਾਰੇ ਕੀ ਕਹਿਣਾ ਹੈ?
ਉਹ ਤਾਂ ਠੀਕ ਹੈ।
ਠੀਕ ਹੈ ਕਹਿਣਾ?
ਹੋਰ।
ਕਿਵੇਂ ਵਧੀਆ ਕੀਤਾ ਸੀ, ਨਹੀਂ ਦੱਸਿਆ ਸੀ ਨਾ। ਜਿਹੜਾ ਵਕਤ ਨੂੰ ਫੜਾਤਾ ਸੀ ਆਪਾਂ ਨੂੰ, ਉਹ ਇਹ ਵਕਤ ਨੂੰ ਫੜਾਤਾ ਸੀ। ਤੂੰ ਥੱਲੇ ਆਇਆ ਏ,
ਆਣਾ।
ਤੂੰ ਰੋਕ ਚਾਬੀਆਂ ਹੁਣ ਫੜੇ ਤੈਨੂੰ ਚਾਬੀ ਦੱਸ ਕਿਹੜੀ ਕਿਹੜੀ।
ਆ ਜਾ। ਸਿੰਧੂ ਆ ਸ਼ੀਲਡ ਰੱਖ ਕੇ ਆਈ ਉਧਰ। ਆਵੇਂ
ਵਧੀਆ ਬੈਠੇ ਤੇ ਦੋ ਟਰੋਲੇ।
ਨਟ ਨਹੀਂ,
ਦੱਸ ਹੁਣ
ਹੂੰ
ਉਹ ਉਧਰਲਾ ਨਟ ਖੋਲੀ ਉਧਰਲਾ
ਬਾਹਰ ਜਾਵਾਂਗਾ ਕਿ ਨਹੀਂ? ਹੁਣ ਤਾਂ ਰੋਟੀਆਂ ਦੀ ਕੋਈ ਫਿਕਰ ਨਹੀਂ, ਹੁਣ ਤਾਂ ਬ- ਜੈ ਹੋਰੇ ਆਪੇ ਪਕਾ ਲੇਗਾ ਰੋਟੀ ਰੋਟੀਆਂ।
ਜਾਵਾਂ ਦਾ।
ਅੱਛਾ, ਤੇ ਜੈ ਹੋਰੇ ਨੇ ਆਖਿਆ ਮੈਂ ਰੋਟੀ ਪਕਾਵਾਂਗਾ।
ਲਿਆ ਫਿਰ ਸਤਾਰਾਂ ਇੱਥੇ।
ਲੈ।
ਜੈ ਹੋਰੇ ਆਂਦਾ ਸੀ ਰੋਟੀ ਪਕਾਵਾਂਗਾ।
ਉਹ ਤਾਂ ਆਂਦਾ ਸੀ।
ਕੋਈ ਨਹੀਂ।
ਵਾ ਫਿਰ ਉਹਨੂੰ ਲਈ ਚੱਲਣਾ, ਫਿਰ ਆਪਾਂ ਨੂੰ ਕੀ ਚੱਕਰ। ਵੱਟ ਬੜੇ ਮੱਥੇ ਪੈਣ, ਬੁੱਢਾ ਹੋ ਗਿਆ, ਬੜੇ ਵੱਟੇ ਬਣੇ ਹੋਏ ਨੇ ਕਿ ਮੱਥੇ ਤੇ ਅੱਖਾਂ ਤੇ ਹੈ।
ਕਿ ਹੁਣ ਬੁੱਢਾ ਹੀ ਹੋਰ।
ਬੁੱਢਾ ਹੋ ਗਿਆ, ਉਮਰ ਤੇਰੀ ਥੋੜੀ ਇਹਦੇ।
ਤਾਂ ਤਾਂ ਛੇ ਬਣਾ ਲੱਗ ਪਿਆ ਹੁਣ।
ਅੱਛਾ, ਫਿਰ ਬਣਨ ਲੱਗ ਪਿਆ, ਮੈਂ ਬੁੱਢਾ ਹੋ ਗਿਆ ਹੁਣ।
ਪਾਲਾ ਹੀ ਬੜਾ ਲੈਣਾ,
ਸ਼ੇਰ ਥੋੜਾ ਬੁੱਢਾ ਬੰਦਾ, ਬੰਦਾ ਗਿੱਦੜ ਹੀ ਰਹਿ ਜਾਂਦਾ ਕਿ ਹੈਂ।
ਹੋਰ।
ਪਾਲਾ ਹੀ ਬੜਾ ਲੈਣਾ।
ਪੰਡ ਥੱਲੇ ਨੀ ਡਿੱਗਾ ਸੀ ਇਹ।
ਛਿੰਦੂ ਆਪ ਖੋਲੋ ਐਪ, ਮੈਂ ਖੁਲਾ ਦੇ ਚਾਰ ਨਾਟ ਜਾਂ।
ਤੂੰ ਟਰਾਲੀ ਟਰੈਕਟਰ ਚੱਲ ਟਰਾਲੀ ਦੇ ਇੱਥੇ ਆਉਂਦਾ
ਬੈਠੇ ਹੁਣ ਪਹਿਲੀ
ਟਰਾਲੀ ਆਂਦੀ ਏ, ਟਰਾਲੀ ਲੈ ਆਣਾ ਮੈਂ।
ਯਾਰ। ਮੈਂ ਪਾਣਾ ਲੱਗਾ ਸਤਾਰਾਂ ਉਹ ਕਿਤੇ ਪਾਸੇ
ਥੱਲੇ ਕਿਤੇ ਪਿਆ ਹੋਣਾ। ਆਪਾਂ ਜਾਣਾ ਚੌਦਾਂ ਪੰਦਰਾਂ ਤਰੀਕ ਨੂੰ।
ਉਹਦੀ ਵੀਡੀਓ ਆਈ ਹੈ। ਮੈਂ ਮੂਵੀ 'ਚ ਵੇਖੀ ਤੇ ਉਹ ਬਾਕੀ ਉਹ ਮੁੱਛਾਂ ਜੇ ਮੁੱਛਾਂ ਦੇ ਵੱਟ ਕੇ ਛੜਾਉਂਦੇ ਨੇ।
ਕੌਣ?
ਵਿੱਚ ਠੰਡੀਆਂ ਵਾਲੇ ਰਲ ਗਏ, ਵਿੱਚ ਤੁਸੀਂ ਰਲ ਗਏ।
ਮੁੱਛਾਂ ਨੂੰ ਉਹਨਾਂ ਦਾ ਮੁੱਛਾਂ ਕਟਵਾ ਦਿਓ।
ਹਾਂ, ਪਤਾ ਨਹੀਂ ਰਿੰਡ ਰੁੰਡ ਤਾਂ ਨਹੀਂ ਪਏ ਹੋਏ।
ਉਹਨਾਂ ਦਾ ਮੁੱਛਾਂ ਕਟਵਾ ਦਿਓ।
ਮੈਂ
ਮੁੱਛਾਂ ਨਹੀਂ ਮੈਂ ਕਟਵਾਉਣੀਆਂ ਅਸੀਂ।
ਮੈਂ ਇਹਨਾਂ ਦੇ ਲੋਕਾਂ ਦੇ ਮੁੱਛਾਂ ਐਡੀਆਂ ਨੇ, ਤੁਸੀਂ ਦਾ।
ਮੈਂ ਤਾਂ ਕੋਈ ਨੀ ਵੱਟ ਚੜਾਇਆ।
ਮੈਂ ਵਿੱਚ ਨੱਚਦੇ ਸੀ ਨਾ ਤੇਰੇ ਹੈਂ।
ਮੈਂ ਚੜਾਇਆ ਵੱਟ ਮੈਂ
ਉਹ ਡਾਂਸ ਪਾਰਟੀ ਨਾਲ ਨੱਚਦੇ ਸੀ ਤਾਂ ਮੈਂ ਵੇਖੀਆਂ ਸੀ।
ਉਹ ਇੰਜਣ ਦੂਜੇ ਨੇ,
ਉਹਨਾਂ ਦਾ ਖਰਚਾ ਜ਼ਿਆਦਾ ਹੋਣਾ ਨਾ। ਇਹ ਕਈ ਦਿਨ ਪਾ ਦੇਣਾ ਇੱਕ ਥੱਲੇ ਨਾ ਜਾਣਾ, ਉਧਰ ਤਾਂ ਸੰਗਲ ਹੀ ਪਾ ਜਾਣਾ ਕੋਲੇ ਨੂੰ।
ਇੱਕ ਪਿੱਛੇ ਪੈ ਜਾਏਗਾ। ਜੇ ਬੈਲਟ ਪਾਣੀ, ਬੈਲਟ ਬੈਲਟ ਉੱਡਦੇ ਨੇ ਇਕੱਤੀ ਪਝੱਤਰ
ਬੈਲਟ ਸੰਗਲ ਹੀ ਪਾਣਾ ਸਾਡੇ, ਰਬੜ ਦਾ ਕੋਈ ਯਕੀਨ ਨਹੀਂ।
ਬੈਲਟ ਬਹੁਤ।
ਕਬਾੜ ਦੇ ਜਿਹੜੀ ਬੈਲਟ ਇੱਕ ਸਪੈਸ਼ਲ ਆਉਂਦੀ ਨਾ, ਉਹ ਹੈਗੀ ਸਾਡੇ ਕੋਲ ਘਰੇ,
ਹੂੰ,
ਆ ਲਾਲੇ ਦਾ ਤੂੰ
ਉਹ ਤਾਂ ਵਿਚਾਲੋ ਇੰਜਣ ਨੂੰ ਪਾ ਦੇਣੀ ਸੀ ਤੇ ਵੀ ਚੱਕ ਦੇਣਾ।
ਆਪਣਾ ਕਿੱਥੇ?
ਉਹਦੇ ਕੋਲ।
ਬਸ ਠੀਕ ਆ ਤਾਂ।
ਇਹ ਕਈ ਇਧਰਲੇ ਮੈਨੂੰ ਪਾਈਏ ਤੇ ਕਿਧਰਲੇ ਮੈਂ ਚੱਕ ਦੇਣਾ ਇਹਨੇ, ਬਸ ਇੱਧਰ ਲੋੜ ਹੀ ਨਹੀਂ। ਉਹ ਇਧਰਲੇ ਮੈਨੂੰ ਸੰਗਲ ਪਾਵਾਂਗੇ ਨਾ ਇੱਕ ਹੋਰ ਬਾਹਰ।
ਇਵੇਂ ਕਰ ਲਓ।
ਤੂੰ ਆਪਣੇ ਲਿਆਓ ਹੰਗਲ ਵਾਲਾ ਲੰਬਾ।
ਉਹ ਲੰਮਾ ਹੈ।
ਸਾਡੇ ਹੰਗਲ ਤੇ ਗਏ ਸੀ ਉਹ।
ਮੈਨੂੰ ਪਾਣੇ ਸੀ ਆਪਦੇ ਨਾਲ। ਇੱਧਰ ਲਿਆ ਤਾਂ ਅਸੀਂ ਪਾਵਾਂ ਤੇ ਟੇਢਾ ਹੋ ਜਾਣਾ।
ਇਹ ਗੁੜ ਤੋਂ ਨਾ ਪਾ ਲਈਏ।
ਐ ਗੋੜ ਤੋਂ ਪਾ ਲਈਏ।
ਹਾਂ, ਇੱਧਰ ਪਾ ਲੈਣੇ ਪਾਵਾਂ
ਚੱਲ।
ਯਾਰ।
ਆ ਟਿੰਟਰ ਅੰਦਰ ਲਈ ਚੱਲਾਂਗੇ ਨਾਲ ਲੋ।
ਇੱਕ ਦਿਨ ਪਿਆਰ ਨਾਲ ਫਿਰ ਚੱਲਾਂਗੇ। ਬਹੁਤ ਉੱਚਾ ਹੋ ਜਾਂਦਾ ਯਾਰ, ਛੁਰਲੂ ਜਾਣਾ ਹਨਾ। ਮੈਂ ਇਵੇਂ ਨਾ ਖਿੱਚ ਦੇਣਾ ਚੁੱਕ ਕੇ, ਹੋਰ ਉੱਚਾ ਹੋ ਜਾਏਗਾ।
ਇੱਧਰ ਤਾਂ ਕੰਮ ਕੀਤਾ ਕਰ ਬਣਾ ਲਿਆ ਬਟਨ ਦੇ।
ਹਾਂ, ਇਹ ਵੀ ਠੀਕ ਹੈ।
ਚਾਹ ਫੜੋ ਯਾਰ।
ਚਾਹ ਪੀ ਲੈ।
ਇਹ ਚਾਹ ਫੜੋ ਫੜੋ। ਇਹ ਕਰਤਾ ਬਟਨ ਦੇ ਨੂੰ।
ਚਾਹ ਪੀ ਲੈ ਮੈਂ
ਕਿਆ ਪਾਉਂਦਾ?
ਇੰਜਨ ਪਹਿਲਾਂ ਲਿਆਂਦਾ ਸੀ ਮਲੋਟੋਂ,
ਉੱਤੇ ਫੜਾ ਦਵਾ।
ਹੈਂ?
ਫਿਰ ਲਿਆਂਦਾ ਇੱਥੋਂ ਸੈਦੇ ਵਿੱਚੋਂ।
ਅੱਛਾ, ਉਹਨਾਂ ਨੂੰ ਕੀ ਹੋ? ਪਰ ਮੈਂ ਬੰਦੇ ਆਪਣੇ ਕਿਉਂ ਨਹੀਂ ਖਿਆਲ ਰੱਖਦੇ?
ਪਤਾ ਨਹੀਂ
ਕੀ ਚੱਕਰ ਕੀ ਹੈ? ਹੈਂ, ਕਿਉਂ ਨਹੀਂ ਖਿਆਲ ਰੱਖਦੇ ਮਸ਼ੀਨਰੀ ਦਾ?
ਹੈ। ਇਹ ਲੱਗਦਾ ਵੇਖ ਰਹੇ ਨੇ ਉੱਤੇ ਹੀ ਹੁੰਦੇ ਸੀ।
ਉੱਤੇ ਤਾਂ ਹੁੰਦੇ ਸੀ ਆਂਦੇ, ਉਹ ਆਂਦਾ ਮੈਂ ਫਿਲਟਰ ਉਹ ਸਾਫ਼ ਕਰਦਾ ਸੀ ਤੇ ਮੈਂ ਇਕੱਲਾ ਬਲੇਡ ਬੁੱਟ ਵਹਿੰਦਾ ਸੀ। ਇੱਕ ਉਂਗਲ ਮਾਰ ਕੇ ਖਾ ਕੱਟਾ ਵਿੱਚੋਂ ਕੱਢ ਕੇ।
ਬਲੇਡ
ਤੇ ਫੋਰ ਇਹ ਪੱਕੇ ਫੋਰਮੈਨ ਮਾਲਕ ਸਾਹਿਬ ਮਸ਼ੀਨ ਚਲਾਉਂਦੇ ਰਹੇ ਮਸ਼ੀਨ ਦੇ ਮੇਨ ਮਾਲਕ ਨੇ ਜਿਹੜੇ। ਤੇ ਆਹ ਗੰਦ ਵੇਖੋ ਕਿੰਨਾ ਵਿੱਚ ਪਿਆ ਇਹਨਾਂ ਨੇ, ਆਹ ਦੇਖੋ ਕਿੰਨਾ ਪਿਆ।
ਇਹ ਪਹਿਲਾਂ ਵਿੱਚ ਹੈਗਾ ਸੀ ਇਹ।
ਇਹ ਕੀ ਖਿੱਚੀ ਗਿਆ ਬਲੋ ਤਾਂ ਮਾਰਦਾ ਸੀ, ਕੱਟਾ ਤਾਂ ਨਹੀਂ ਖਿੱਚਦਾ ਸੀ ਪਹਿਲੋਂ।
ਪਹਿਲਾਂ ਕਿੰਨੀ ਬਲੋ ਮਾਰਦਾ ਸੀ।
ਚੰਗੀ ਤਰ੍ਹਾਂ ਖਾ ਚੱਕ ਕੇ।
ਇਹ ਕੜਾ ਹੈਗਾ, ਇਹ ਕੜਾ ਹੈਗਾ, ਕੜਾ।
ਹੈਂ,
ਆਹ ਵੇਖੋ
ਆਹ ਕੱਢੇ ਪੰਮੇ ਨੂੰ ਵਿੱਚੋਂ, ਖਾ ਇਹਨਾਂ ਨੂੰ ਖਾ।
ਕਿਹੜਾ ਇਹ
ਆਹ ਕੱਢੇ ਵੀ।
ਜੇ ਫੀਂ ਵਰਗਾ ਬਣਾਈ ਬੈਠੇ ਸੀ ਵੇਖਦਾ।
ਹੂੰ, ਇੰਜਣ ਆਪੇ ਨਹੀਂ ਚੱਲਣਾ ਸੀ, ਆਂਦਾ ਤੇਲ ਕੱਢਣ ਲੱਗ ਪਿਆ ਉਧਰੋਂ। ਹੁਣ ਵੀ ਕੰਮ ਹੀ ਜਦੋਂ ਹਾਏ ਹਾਰੇ ਮਾਰ ਦਿੱਤੇ ਤੁਸੀਂ ਤੇ ਉਹਨੇ ਤੇ ਉਹਨੇ ਤੇਲ ਹੀ ਕੱਢਣਾ ਨਾ ਸੀ ਦਾ ਮਾਰ ਦਿੱਤਾ ਇੰਜਣ ਦਾ, ਤੇ ਹੁਣ ਪਿਸਟਨ ਵੀ ਪੈਣੇ ਨੇ, ਰਿੰਗ ਵੀ।
ਤੈਨੂੰ ਤਾਂ ਆਖਿਆ ਇੰਜਣ ਪਹਿਲਾਂ ਉਹ ਤਾਂ ਤੈਨੂੰ ਮੈਂ ਪਹਿਲਾਂ ਹੀ- ਉਹ ਤਾਂ ਤੈਨੂੰ ਮੈਂ ਪਹਿਲਾਂ ਜਾਂਦਾ ਸੀ ਜਦੋਂ ਆਪਾਂ ਦੂਜਾ
ਕਦੋਂ?
ਉਹ ਝੋਨੇ ਤੋਂ ਪਹਿਲਾਂ ਵੀ ਆਪਾਂ ਇੰਜਣ ਦਾ ਕੰਮ ਕਰਾ ਲਈਏ, ਇੰਜਣ ਬਲੋ ਬੜੀ ਮਾਰਦਾ ਹੈ ਆਖਿਆ ਤੈਨੂੰ।
ਹੂੰ, ਤੁਸੀਂ ਫਿਰ ਕੱਟਾ ਖਿਚਾ ਤਾਂ ਵੀ ਹੁਣ ਤਾਂ ਕਰਾਉਣਾ ਹੀ ਪੈਣਾ, ਉਂਝ ਤੇ ਕਰਾਉਣਾ ਨਹੀਂ।
ਤੇ ਇੱਕ ਆ ਇਹਦਾ ਢੱਕਣ ਹੁਣ ਲਾਵਣ ਵਾਲਾ ਇੱਧਰ ਇੱਕ ਆ ਸਮਝ ਲਈ
ਤੁਸੀਂ ਆਖਣ ਉਂਝ ਤੇ ਕਰਾਉਣਾ ਨਹੀਂ, ਚੱਲ ਹੁਣ।
ਮੈਂ ਕਿਹਾ ਫੇਰ ਅੱਜ ਕੰਮ ਲਿਆਤਾ ਨੇ।
ਹੂੰ,
ਆ ਫਿਰ ਲਾਈ ਆਈ ਪੈਰ ਲਾਣੀ ਪੈਂਦੀ ਨਾ।
ਕਿਹੜਾ? ਕਿਹੜੀ ਪੈਪ ਕਰਨੀ ਲਾ ਕੇ
ਪਲੀ ਵਿੱਚ ਹੋ ਜਾਣ ਬਰਾਬਰ ਹੋ ਜਾਣ।
ਤੇ ਕਾ ਲੈਣ।
ਇਵੇਂ ਲੱਗ। ਪਰ ਮੈਂ ਐਡੇ ਐਡੇ ਫੋਰਮੈਨ ਕਹਿਣ ਬਾਰੇ ਤੇਰਾ ਕੀ ਕਹਿਣਾ ਹੈਂ? ਐ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਹੈਂ, ਬੰਦੇ ਹੀ ਸਾਡੇ ਕੋਲ ਇੱਕ ਇੱਕ ਹੀ ਤੇ
ਤੁਹਾਡੇ ਕੇ ਹਾਲ ਮੁੱਛਾਂ ਹਟਕਣ ਦਾ ਵੇਲ ਕੋਈ ਨਹੀਂ ਸੀ ਜਾਣ ਜਾਣਾ। ਠੀਕ ਹੈ। ਨਹੀਂ, ਤੁਸੀਂ ਗਰੰਟਰ ਦੇ ਚ ਕੰਮ ਕਰਨਾ ਹੁੰਦਾ, ਭਾਵੇਂ ਜੋ ਮਰਜ਼ੀ ਹੋ ਜਾਏ। ਨਾਟ ਨਹੀਂ ਲੱਗਾ ਤੂੰ ਕੀਤਾ ਨਹੀਂ ਨਾ ਵੈਲਡਿੰਗ? ਕਿਹੜਾ ਕੀਤਾ ਜੀ?
ਆਹ ਸਰੀਏ ਤੋਂ ਕਰਤੇ ਯਾਰ।
ਆਹ ਬਣਾਈ ਫਿਰਦੇ ਜਵਾਨ, ਤੁਹਾਡੇ ਕੰਮ ਨੇ, ਹੋਰ ਮੈਂ ਥੋੜਾ ਕੀਤਾ।
ਤੇ ਇਹਨਾਂ ਕੰਮ ਫਿਕਸ ਹੀ ਰਵੇ ਹਨਾ, ਇਹ ਆਪਣਾ ਨੀ ਕੰਮ ਪਿੱਛੋਂ ਕੀਤਾ ਹੀ ਕਿਸੇ ਨੇ।
ਮੈਂ ਤਾਂ ਖੋਲ੍ਹਣਾ ਨਾਲ ਵੇਖਿਆ ਤੇ ਮੈਂ
ਚਲ ਐਂ ਕਰ ਫਿਰ ਤੂੰ ਆਹ ਖੋਲਣਾ ਰਹਿੰਦੇ ਲਾ ਦੇ ਬਸ ਇਹਨੂੰ।
ਇਹ ਤਾਂ ਖੁੱਲਾ ਵੇਖ ਕੇ ਮੈਂ ਆ ਨਹੀਂ ਰਹਿਣ ਦੇ ਕੱਟਾ ਕਢਵਾ।
ਕੱਟਾ ਕਿਹੜਾ ਵੜਾਉਣਾ, ਇੰਜਣ ਦਾ ਖੋਲਣਾ,
ਥੋੜਾ ਤੇ ਕਰ।
ਇੰਜਣ ਤੋੜਾ ਦੇ ਜਾ।
ਇੰਜਣ ਦੇ ਥੱਲੇ ਲਾਣਾ ਆਪਾਂ ਤੇ ਕੱਟਾ ਵਿੱਚ ਕਰ।
ਨਹੀਂ, ਉਹ ਚਾਬੀ ਚੁਬੀ ਡਿੱਗ ਪਵੇ।
ਫਿਰ ਕੀ ਹੋ ਗਿਆ, ਡੇਗ ਦੀ ਚਾਬੀ ਡੇਗਣੀ ਤਾਂ ਇਹ ਕੰਮ ਤੇ ਨਾ ਕਬਜ਼ਾ ਕਰ ਤੂੰ, ਜਿਹੜਾ ਇੰਜਣ ਦਾ ਕੰਮ ਹੀ ਕਰਾਉਣਾ ਤੇ ਕੱਟਾ
ਫਿਰ ਲੱਗਣਾ। ਬਰਾਬਰ ਰੱਖੀ।
ਲਵਾ ਦੇ ਦੋ ਚਾਰ ਦਿਨ ਬਸ, ਫਿਰ ਆਪਾਂ ਗਏ ਹਫ਼ਤੇ ਤੱਕ ਆਪਾਂ ਨਿਕਲ ਜਾਣਾ। ਫਿਰ ਤੈਨੂੰ ਗੱਡੀ ਚੜਾਵਾਂਗਾ ਟ੍ਰੇਨ ਗੰਗਾ ਨਗਰੋਂ ਕੀ ਜਿਪਸੀ
ਤੇ ਉਹਨਾਂ ਡਾਊਨ ਨਹੀਂ ਜਾਣੀ ਬੱਬੀ ਰੀ। ਹਾਂ।
ਜਿਪਸੀ ਤੇ ਹਮਾਨ ਵੀ ਜਾਣਾ। ਅੱਧੇ ਪੈਸੇ ਠੋਕਣੇ ਉਹਨਾਂ ਨੇ ਫਿਰ, ਅੱਧੇ ਪੈਸੇ
ਹੈਂ? ਮਾਮ ਨਾਲ ਨਿਕਲ ਜਾਣਾ।
ਕਨਾਪਾ ਦਿੰਦੇ ਤੇ ਬਾ ਇੱਕ ਬ੍ਰੇਕਾਂ ਰੱਖਣੀਆਂ ਨੇ, ਡਿਕਸ ਬ੍ਰੇਕਾਂ, ਇੱਕ ਫੱਟੀਆਂ, ਕੋਈ ਦੋ ਬੈਰਨ ਰੱਖ ਦਾਂਗੇ।
ਅੱਛਾ।
ਬਾਰਾਂ ਦੋ ਸੌ ਗਿਆਰਾਂ ਨੰਬਰ ਬੈਰੰਗੇ ਨਾ ਅੰਦਰ ਕੋਈ ਨਹੀਂ ਮਸ਼ੀਨ ਤੇ, ਕੋਈ ਦੋ ਚਾਰ ਉਹ ਰੱਖ ਦਿਆਂਗੇ।
ਕੀ ਬਾਤ ਹੈ, ਵੇਖ ਵੇਖ ਲੈ ਹੁਣ।
ਤੇ ਬਾਕੀ ਰਬੜਾ ਰਬੜਾ ਛੇ ਨੰਬਰ ਬੈਰਨ ਤੇ ਦੂਜੀ ਦੋ ਸੌ ਪੰਜ ਹੈ, ਬਾਹਠ ਸੌ ਪੰਜ ਹੈ, ਉਹ ਅੱਠ ਦਸ ਲਈ ਚਲਾਂਦੇ। ਬਸ ਇੰਨਾ ਕੰਮ ਹੈ। ਬੱਬੂ ਨੇ ਚੇਕਾ ਹੋ ਲਈ ਹੈ ਆਪਣੇ ਕੋਲੋਂ ਗੜਵੀ ਜੀ, ਦੋ ਚੀਜ਼ਾਂ ਉਹਦੇ ਕੋਲ ਹਨ।
ਇਹ ਦੂਜੀ ਜੀਪ ਜੀ ਲਈ ਲੰਡੀ ਆ।
ਕਿਹੜੀ ਕਿਹੜੀ
ਪੁਰਾਣੀ ਲੰਡੀ।
ਵੇਖੀ ਥਾਂ ਵੇ ਹੁੱਕ ਤੇ ਚੜ ਕੇ ਅੱਗੇ ਜਾਣ ਤੋਂ ਮਾੜਾ ਜਿਹਾ।
ਚੱਲ। ਇਹ ਤਾਂ
ਹਾਂ
ਆ ਸੰਗਲ ਕੱਢਿਆ ਇੱਥੋਂ ਕੱਢ ਆ ਖਿੱਚ ਲੈ ਗਈ।
ਉਹ ਬਾਈ ਮਾ ਪਰਾਂ ਹੋ ਮਾੜਾ ਜਿਹਾ। ਤੂੰ ਵੇ ਮਾੜਾ ਹੀ ਪਿਆ ਫੜ ਕੇ ਧੱਕ ਕੇ ਰੱਖਣਾ ਹੀ ਕਰਨੀ।
ਕੀ ਕਰਨਾ?
ਓਏ ਨਹੀਂ, ਇੰਜਣ ਤਾਂ ਐਨ ਹੋ ਜਾਣਾ ਹੈ। ਇਤਨਾ ਹੰਗਲ ਲੰਮਾ ਹੋਣਾ ਨਾ।
ਸੰਗਲ ਛੋਟਾ ਕਰ ਲਈਏ ਇਧਰਲਾ,
ਚੱਕਣ ਵਾਲਾ ਹੈਗਾ ਥੱਲੇ ਤੇ ਨਾ ਆਉਣ ਵਾਲਾ ਬਾਹਰ ਬਾਈ ਨਾ ਨਿਕਲੇ ਕਰਾ। ਉਹ ਬਾਹਰ ਨਹੀਂ ਉੱਤੇ ਆ, ਜ਼ਿੰਦਗੀ ਦਾ ਪਤਾ ਨਹੀਂ।
ਇਹਦਾ ਨੜ ਤਾਂ ਨੀ ਲੱਗਾ,
ਨਾ ਨਾ ਜੇ ਨੜ ਲੱਗਿਆ ਹੋਵੇ ਤਾਂ
ਇਹ ਸੰਗਲ ਲੰਮਾ ਹੈ।
ਇੰਜਣ ਤੱਕ ਐ ਨੂੰ ਖਿੱਚ ਲੋ, ਲੱਤ ਲਾ ਤੂੰ ਬਾਈ ਓਏ।
ਉਹ ਵੀ ਖੋਲ ਦੋ ਓਏ, ਉਹ ਅੜਦੀ ਹੈ ਤਾਂ
ਉਹ ਮਾੜੀ
ਉਹ ਚੋਕ ਆ ਜਗਾੜਾ ਖੋਲ ਦੋ, ਨਹੀਂ ਤਾਂ ਉਹ ਇੱਕ ਤਾਰ ਜਿਗੀ ਵਿੱਚ। ਇੰਨਾ ਉੱਚਾ ਨਾ ਚੱਕ। ਜੋ ਬਾਈ ਵਾਹ ਵਾਹ ਟਰੈਕਟਰ ਵੀ ਚੱਕਾ ਜਾਂਦਾ ਤੇ
ਹੋਰ ਬੋਲਦਾ ਹੀ ਨਹੀਂ ਪਿਆ। ਇਹ ਆ ਤਿੰਨ ਚਾਰ ਲੱਖ ਤੇ ਜ਼ਿਆਦਾ ਹੋਵੇਗਾ।
ਹੂੰ
ਆ ਨਾਲੀ ਵੀ ਲੈਣੀ ਉਹ ਖੋਲਾ।
ਖੋਲਣਾ ਕਿਵੇਂ ਟਾਇਰ ਚ ਕਿੱਚਾ ਪਿਆ।
ਚੋਰ।
ਨਹੀਂ ਨਾ ਤਾਂ ਇੰਨੇ ਦੋ ਮੰਦਰਾ
ਬਾਰਾਂ ਕੁ ਲੀਟਰ ਹੋਣਾ।
ਬਾਰਾਂ ਤੇਰਾਂ ਹੀ ਹੋਣਾ ਇਹਦੇ ਬਾਹਰ ਗਿਆ।
ਠੀਕ ਪਏ ਪੈ ਪਏ ਪਾ ਵਿੱਚ।
ਕੀਪ ਲਾ ਲਓ ਨਾ, ਚੱਕ ਲੈਣਾ, ਕੀਪ ਲਾ ਲੈਣਾ ਥੱਲੇ।
ਹਾਂ, ਕੀਪ ਰੱਖ ਲੈ, ਕੀਪ ਚੱਕ ਦੇ ਨੇ ਜਿੰਨਾ ਨੇ।
ਆ ਜਾ, ਚੁੱਕ ਲਈ ਮੜਾ ਜਿਹਾ ਚੱਕ ਦੇ।
ਤੂੰ ਲਿਆ ਕੀ
ਕੀਪ ਲਈਏ ਹੀ ਮੜਾ।
ਕੀ ਵੇ ਇੱਥੇ ਹੈਗੀ ਇੱਕ ਉਹ ਹੀ ਖੋਲਣੀ ਫਿਰ ਅੱਗੋਂ ਹੀ।
ਉਹਨਾਂ ਮਸ਼ੀਨ
ਕਿਹੜਾ?
ਉਹ ਇਧਰੋਂ ਆ ਖੋਲ
ਬਸ ਬਸ,
ਉਹ ਨਾਲ ਖੋਲ।
ਚੱਲ ਹੁਣ ਖੁੱਲਣ ਦੇ ਜੀ, ਨਾਲੇ ਉਹ ਰੱਖ ਕੇ ਚੀਜ਼।
ਪੂਰਾ ਕਰ ਲਈ,
ਤਾਰਾਂ ਨਹੀਂ ਹੁੰਦੀ ਇਹਦੇ ਨਾਲ।
ਕਰ ਲੈ ਉਹ ਹੁਣ
ਬੜੀ ਗੰਦੀ ਆ ਪਾਈਪਾਂ।
ਲੈ।
ਇਹ ਕੀ ਪਿਆ
ਹੱਥ ਰੱਖਣਾ
ਇਧਰ ਉੱਚਾ ਨੀਵਾਂ ਹੋਇਆ ਸਾਰਾ।
ਨਾਲੇ ਵੀ ਉਹਦਾ ਜ਼ਿਆਦਾ ਸਰਾ ਕੇ ਉਹਦਾ ਕੀਪ ਦਾ ਘੱਟ ਏ।
ਉਹ ਨਾਲੇ ਸਾਰਾ ਤਾਂ ਖੁੱਲ ਗਿਆ ਠਾਣ ਤੇ। ਮੈਂ ਤਾਂ ਡੁੱਲਣ ਤਾਂ ਨਹੀਂ ਦਿੰਦੇ। ਮਗਲਾ ਐਡਾ ਵੀ ਨਹੀਂ ਮਾੜਾ ਯਾਰ।
ਨਵਾਂ ਹੀ ਨਵਾਂ
ਤੇ ਉੱਤੋਂ ਪਾਈ ਫਿਰ ਨਵਾਂ ਪਾਉਂਦੇ ਰਹਿਣੇ ਆ।
ਉਹ ਤਰ ਗਿਆ।
ਬਾਈ ਰੱਖਿਆ ਕੀ ਆ।
ਉੱਤੋਂ ਪਾਈ ਵੀ ਗਏ ਹੋਏ। ਤੁਸੀਂ ਕਿੱਥੇ ਪਾਣਾ ਜੀ?
ਸਾਡੇ ਵਾਲਾ ਵਿੱਚ ਪਤਾ ਨਹੀਂ ਵੱਧ ਜਾਂਦਾ ਕੀ ਜੱਗ ਦੇ।
ਪਤਾ ਨਹੀਂ ਜਰਾ ਰਲਦਾ ਕੀ।
ਔਰ ਲਾਂਦਾ ਡੀਜ਼ਲ। ਹੂੰ।
ਵੇਖਣਾ ਹੀ ਵੇਖਣਾ, ਉਹ ਸਾਰਾ ਕੱਢ ਕੇ ਨਾ ਆਪਣਾ
ਇਹ ਮਿੰਤੀ ਅੱਜ ਜਾਣ ਜਦ ਕੱਢ ਦੇ ਕੇ।
ਆ ਕੱਢ ਦੀ ਸਾਰਾ।
ਇੱਧਰ ਆ ਸਰਜੀਤ ਆ। ਮੇਰੇ ਯਾਰ ਵੀ ਲਿਆਂਦੇ ਆ ਵੀ ਤੂੰ ਰੇਕ ਸੇ ਇੰਜਣ ਕੋਈ ਨਾ ਕੋਈ ਖੋਲ ਲੈਣਾ, ਤੇਰੇ ਬੰਦੇ ਕੋਲ ਸੈੱਟ ਹੁੰਦਾ, ਕੀ ਚੱਕਰ ਏ, ਕੀ ਗੱਲ ਕੀ ਏ? ਇਹ ਇੰਜਣ ਨੇ ਆਪਾਂ ਛੇੜਿਆ ਇਹਨੂੰ।
ਨਾ ਜੀ।
ਹਾਂ, ਐਂ ਫਿਰ ਆਖੀ ਜਾਂਦੇ ਵੀ ਤੇਰੇ ਬੰਦੇ ਕੋਲ ਸੈੱਟ ਨਹੀਂ ਹੁੰਦਾ ਇੰਜਣ।
ਇਹ ਤੇ ਜਿਹਨੂੰ ਆਪਾਂ ਚਾਬੀ ਵੀ ਲਾਈ।
ਅੱਛਾ,
ਨਾ।
ਇੰਜਣ ਸਟਾਰਟਿੰਗ ਬਹੁਤ ਹੈ ਨਾ।